ਇੱਕ ਉਹ ਕ੍ਰਾਈਮ ਜਿਹੜਾ ਹਰ ਇੱਕ ਇਨਸਾਨ ਦੇ ਮਾਈਂਡ ਵਿੱਚ ਚੱਲਦਾ, ਮਨ ਵਿੱਚ ਬੰਦਾ ਸਾਜ਼ਿਸ਼ਾਂ ਘੜਦਾ, ਕਿਸੇ ਬਾਰੇ ਬੁਰਾ ਸੋਚਦਾ ਜਾਂ ਕਿਸੇ ਦੀ ਇੱਜ਼ਤ ਲੁੱਟਣ ਦੀ ਗੱਲ ਕਰਦਾ ਆਪਦੇ ਮਨ ਦੇ ਵਿੱਚ। ਚੌਥਾ ਕ੍ਰਾਈਮ ਨਵਾਂ ਸ਼ੁਰੂ ਹੋ ਗਿਆ ਹੈਗਾ, ਜਿਵੇਂ ਕਿ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਕਰਨੀ, ਜੋ ਕਿ ਬਹੁਤ ਮੰਦਭਾਗੀ ਗੱਲ ਹੈਗੀ ਆ। ਕਿਸੇ ਦੀ ਇੱਜ਼ਤ ਲੁੱਟਣੀ ਜਾਂ ਕਿਸੇ ਦਾ ਜਾਨੀ ਮਾਲੀ ਨੁਕਸਾਨ ਕਰਨਾ, ਇਹਦੇ ਵਿੱਚ ਉਹ ਪ੍ਰੈਕਟੀਕਲੀ ਕਰਦਾ, ਉਹ ਸਜ਼ਾ ਦਾ ਭਾਗੀਦਾਰ ਹੋ ਜਾਂਦਾ। ਉਹਦੇ ਵਾਸਤੇ ਕਾਨੂੰਨ ਬਣਿਆ ਹੈਗਾ ਜਿਹੜਾ ਕਿ ਉਹਨੂੰ ਸਜ਼ਾ ਦਿੰਦਾ ਹੈਗਾ। ਜਿਵੇਂ ਕਿ ਅਸੀਂ ਗੱਲ ਕਰਦੇ 84 ਦੇ ਵਿੱਚ ਜੋ ਕੁਝ ਹੋਇਆ ਅਸੀਂ ਸਾਰੇ ਜਾਣੂ ਆ, ਇਸੇ ਤਰ੍ਹਾਂ 22-23 ਦੇ ਵਿੱਚ ਹੋਇਆ, ਹੁਣ ਵੀ ਪੰਜਾਬ ਦੇ ਹਾਲਾਤ ਇਸ ਤਰ੍ਹਾਂ ਹੀ ਹਨ। ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਵੀ ਸਾਰਿਆਂ ਨੂੰ ਜਾਣਨ ਦੀ ਬੜੀ ਲੋੜ ਹੈ। 1469 ਤੋਂ ਲੈ ਕੇ 1666 ਤੱਕ 197 ਸਾਲਾਂ ਦੇ ਵਿੱਚ ਜਾਣਕਾਰੀ ਚਾਹੀਦੀ ਹੈ ਜੀ, ਮੈਂ ਜਿਹੜਾ ਕ੍ਰਾਈਮ ਕਰ ਰਿਹਾ ਇਹਦੀ ਸਜ਼ਾ ਕੀ ਹੈਗੀ ਆ, ਕੀ ਮੈਂ ਸਹੀ ਕਰ ਰਿਹਾ ਜਾਂ ਗਲਤ ਕਰ ਰਿਹਾ। ਇਹ ਜਿਹੜੀ ਵਿਚਾਰਧਾਰਾ ਇਹ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਇਹ ਚੱਲੀ ਬਹਾਦਰ ਸ਼ਾਹ ਤੱਕ, ਅੱਗੇ ਅੰਗਰੇਜ਼ ਆਏ, 200 ਸਾਲ ਉਹਨਾਂ ਨੇ ਰਾਜ ਕੀਤਾ, ਉਦੋਂ ਵੀ ਇਹ ਕੰਮ ਕਰਦੀ ਸੀਗੀ। ਸਾਡਾ ਅੱਜ ਦਾ ਵਿਸ਼ਾ ਹੈਗਾ, ਉਹ ਵਿਸ਼ਾ ਬਹੁਤ ਅਹਿਮ ਹੈਗਾ, ਕਿਉਂਕਿ ਕੋਈ ਵੀ ਬੰਦਾ ਅਗਰ ਕ੍ਰਾਈਮ ਕਰਦਾ ਹੈਗਾ, ਉਹਦੇ ਬਾਰੇ ਉਸ ਨੂੰ ਜਾਣਕਾਰੀ ਚਾਹੀਦੀ ਹੈ ਜੀ, ਮੈਂ ਜਿਹੜਾ ਕ੍ਰਾਈਮ ਕਰ ਰਿਹਾ ਇਹਦੀ ਸਜ਼ਾ ਕੀ ਹੈਗੀ ਆ, ਕੀ ਮੈਂ ਸਹੀ ਕਰ ਰਿਹਾ ਜਾਂ ਗਲਤ ਕਰ ਰਿਹਾ। ਕ੍ਰਾਈਮ ਤਿੰਨ ਤਰ੍ਹਾਂ ਦਾ ਹੁੰਦਾ ਹੈ, ਜਿਵੇਂ ਕਿ ਕਿਸੇ ਦੀ ਇੱਜ਼ਤ ਆਬਰੂ ਲੁੱਟਣੀ, ਜਾਨੀ ਜਾਂ ਮਾਲੀ ਨੁਕਸਾਨ ਕਰਨਾ, ਜਿਵੇਂ ਕਿ ਕਿਸੇ ਨੂੰ ਫਿਜ਼ੀਕਲੀ ਜਾਂ ਕਤਲ ਕਰਨਾ ਜਾਂ ਕੁੱਟਮਾਰ ਕਰਨੀ, ਜਾਂ ਕਿਸੇ ਦਾ ਪੈਸੇ ਦਾ ਨੁਕਸਾਨ ਕਰਨਾ ਜਾਂ ਡਾਕਾ ਮਾਰਨਾ, ਇਹਦੇ ਵਿੱਚ ਸ਼ਾਮਲ ਹੈ। ਚੌਥਾ ਕ੍ਰਾਈਮ ਨਵਾਂ ਸ਼ੁਰੂ ਹੋ ਗਿਆ ਹੈਗਾ, ਜਿਵੇਂ ਕਿ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਕਰਨੀ, ਜੋ ਕਿ ਬਹੁਤ ਮੰਦਭਾਗੀ ਗੱਲ ਹੈਗੀ ਆ। ਕ੍ਰਾਈਮ ਦੋ ਤਰ੍ਹਾਂ ਨਾਲ ਕੀਤਾ ਜਾਂਦਾ ਹੈ।
ਇੱਕ ਉਹ ਕ੍ਰਾਈਮ ਜਿਹੜਾ ਹਰ ਇੱਕ ਇਨਸਾਨ ਦੇ ਮਾਈਂਡ ਵਿੱਚ ਚੱਲਦਾ, ਮਨ ਵਿੱਚ ਬੰਦਾ ਸਾਜ਼ਿਸ਼ਾਂ ਘੜਦਾ, ਕਿਸੇ ਬਾਰੇ ਬੁਰਾ ਸੋਚਦਾ ਜਾਂ ਕਿਸੇ ਦੀ ਇੱਜ਼ਤ ਲੁੱਟਣ ਦੀ ਗੱਲ ਕਰਦਾ ਆਪਦੇ ਮਨ ਦੇ ਵਿੱਚ, ਜਾਂ ਲੁੱਟਾਂ ਖੋਹਾਂ ਦੀ ਜਾਂ ਕਿਸੇ ਨੂੰ ਮਾਰਨ ਦੀ ਸਕੀਮਾਂ ਘੜਦਾ ਹੈਗਾ ਮਨ ਦੇ ਵਿੱਚ। ਇਸ ਨੂੰ ਕੋਈ ਵੀ ਨਹੀਂ ਫੜ ਸਕਦਾ, ਕਿਉਂ ਕਿਸੇ ਨੂੰ ਨਾ ਕਿਸੇ ਏਜੰਸੀ ਨੂੰ ਪਤਾ ਹੁੰਦਾ, ਨਾ ਕਿਸੇ ਪੁਲਿਸ ਨੂੰ, ਕਿਸੇ ਨੂੰ ਪਤਾ ਨਹੀਂ ਮਨ ਦੇ ਵਿੱਚ ਕੀ ਚੱਲ ਰਿਹਾ ਹੈਗਾ। ਇਹ ਤਾਂ ਇੱਕ ਪਰਮਾਤਮਾ ਨੂੰ ਹੀ ਪਤਾ ਹੁੰਦਾ ਜਾਂ ਉਸ ਬੰਦੇ ਨੂੰ ਪਤਾ ਹੁੰਦਾ ਉਹਦੇ ਮਨ ਵਿੱਚ ਕੀ ਚੱਲਦਾ ਹੈਗਾ। ਦੂਜਾ ਕ੍ਰਾਈਮ ਹੈ ਕਿਸੇ ਨੂੰ ਫਿਜ਼ੀਕਲੀ ਕਿਸੇ ਦੀ ਇੱਜ਼ਤ ਲੁੱਟਣੀ ਜਾਂ ਕਿਸੇ ਦਾ ਜਾਨੀ ਮਾਲੀ ਨੁਕਸਾਨ ਕਰਨਾ। ਇਹਦੇ ਵਿੱਚ ਉਹ ਪ੍ਰੈਕਟੀਕਲੀ ਕਰਦਾ, ਉਹ ਸਜ਼ਾ ਦਾ ਭਾਗੀਦਾਰ ਹੋ ਜਾਂਦਾ। ਉਹਦੇ ਵਾਸਤੇ ਕਾਨੂੰਨ ਬਣਿਆ ਹੈਗਾ ਜਿਹੜਾ ਕਿ ਉਹਨੂੰ ਸਜ਼ਾ ਦਿੰਦਾ ਹੈਗਾ। ਉਸ ਜਾਣੇ ਕਿ ਜੋ ਉਹਨੇ ਕ੍ਰਾਈਮ ਕੀਤਾ ਹੈਗਾ, ਉਹਦੇ ਅਕੋਰਡਿੰਗ ਉਹਨੂੰ ਸਜ਼ਾ ਦਿੱਤੀ ਜਾਂਦੀ ਹੈਗੀ ਆ। ਇਹ ਜਾਣੇ ਕਿ ਸਭ ਨੂੰ ਜਾਣਨਾ ਬੜਾ ਜ਼ਰੂਰੀ। ਹੁਣ ਅਸੀਂ ਕਰਦੇ ਹਾਂ ਗੁਰੂ ਨਾਨਕ ਦੀ ਵਿਚਾਰਧਾਰਾ ਦੀ ਗੱਲ। ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਵੀ ਸਾਰਿਆਂ ਨੂੰ ਜਾਣਨ ਦੀ ਬੜੀ ਲੋੜ ਹੈ। 1469 ਤੋਂ ਲੈ ਕੇ 1666 ਤੱਕ 197 ਸਾਲਾਂ ਦੇ ਵਿੱਚ ਗੁਰੂ ਨਾਨਕ ਕ੍ਰੀਏਟਰ ਸੀਗੇ, ਜਾਣੀ ਕਿ ਉਹਨਾਂ ਨੇ ਸਪੇਸ ਕ੍ਰੀਏਟ ਕੀਤੀ, ਉਹਨਾਂ ਨੇ ਗਰਾਊਂਡ ਲੈਵਲ 'ਤੇ ਕੰਮ ਕੀਤਾ, ਜਿਹਦੇ ਵਾਸਤੇ ਉਹਨਾਂ ਨੇ ਬਰਾਬਰਤਾ ਦੀ ਗੱਲ ਕਰੀ, ਜਿਵੇਂ ਕਿ ਧਰਮਸ਼ਾਲਾ ਬਣਾਈਆਂ, ਖੂਹਾਂ ਦਾ ਨਿਰਮਾਣ ਕੀਤਾ, ਦਵਾਖਾਨੇ ਖੋਲ੍ਹੇ, ਪਿੰਡ ਵਸਾਏ, ਸ਼ਹਿਰ ਵਸਾਏ। ਫਿਰ ਸ਼ਹਿਰਾਂ ਤੋਂ ਲਿਆ ਕੇ ਜਿਵੇਂ ਕਿ ਤਰਖਾਣ ਜਾਂ ਸੁਨਿਆਰੇ ਜਾਂ ਲੁਹਾਰ ਉਹਨਾਂ ਨੇ ਸ਼ਹਿਰਾਂ ਤੋਂ ਪਿੰਡਾਂ 'ਚ ਲਿਆਂਦੇ, ਕਿਉਂਕਿ ਉਦੋਂ ਕੋਈ ਸਾਧਨ ਨਹੀਂ ਸੀ, ਪੈਦਲ ਜਾਣਾ ਪੈਂਦਾ ਸੀ, ਬੜਾ ਟਾਈਮ ਲੱਗ ਜਾਂਦਾ ਸੀ। ਉਹਨਾਂ ਨੇ ਜਾਣੇ ਕਿ ਸ਼ਹਿਰਾਂ ਤੋਂ ਪਿੰਡਾਂ ਦੇ ਵਿੱਚ ਲਿਆਂਦੇ ਤਾਂ ਜੋ ਕਿ ਸਾਰੇ ਦਾ ਸਾਰਾ ਕੰਮ ਪਿੰਡਾਂ ਦੇ ਵਿੱਚ ਹੀ ਹੋ ਸਕੇ। ਉਹਨਾਂ ਨੇ ਜਾਣੇ ਕਿ ਉਹਨਾਂ ਦੀ ਇੱਕ ਬਹੁਤ ਵੱਡੀ ਦੇਣ ਹੈਗੀ ਆ ਨੌ ਗੁਰੂਆਂ ਦੀ, ਜਿਨ੍ਹਾਂ ਨੇ ਬਰਾਬਰਤਾ ਦੀ ਗੱਲ ਕਰੀ। ਲੋਕਾਂ ਦੇ ਵਿੱਚ ਉਹਨਾਂ ਨੇ ਇਹ ਵੀ ਦੱਸਿਆ ਵੀ ਕਿਰਤ ਕਰਨੀ ਚਾਹੀਦੀ ਆ, ਵੰਡ ਕੇ ਛਕਣਾ ਚਾਹੀਦਾ ਅਤੇ ਨਾਮ ਜਪਣਾ ਚਾਹੀਦਾ। ਹੁਣ ਕਿਰਤ ਕਰਨੀ, ਚਾਹੇ ਉਹ ਮਜ਼ਦੂਰ ਹੈ, ਚਾਹੇ ਖੇਤੀਬਾੜੀ ਕਰਦਾ, ਚਾਹੇ ਛੋਟਾ ਮੋਟਾ ਕੋਈ ਵੀ ਕੰਮ ਕਰਦਾ, ਉਹਦੇ ਵਿੱਚ ਆਪਣਾ ਦਸਵਾਂ ਦਸੌਂਧ ਕੱਢ ਕੇ ਜਾਣੇ ਕਿ ਗੁਰੂ ਦੀ ਗੋਲਕ ਵਿੱਚ ਪਾਉਂਦਾ ਸੀ। ਉਦੋਂ ਸਕੂਲ ਕਾਲਜ ਤਾਂ ਹੁੰਦੇ ਨਹੀਂ ਸੀਗੇ, ਧਰਮਸ਼ਾਲਾ ਵਿੱਚ ਹੀ ਪੜ੍ਹਾਇਆ ਜਾਂਦਾ ਸੀਗਾ। ਵਿਆਹ ਵੀ ਧਰਮਸ਼ਾਲਾ ਵਿੱਚ ਵੀ ਕੀਤੇ ਜਾਂਦੇ ਸੀਗੇ। ਦੂਜਾ ਉਹਨਾਂ ਨੇ ਨਿਤਨੇਮ ਜਾਣੀ ਕਿ ਮੈਂਟਲੀ ਉਹਨਾਂ ਨੇ ਪ੍ਰਪੇਅਰ ਕੀਤਾ। 24 ਘੰਟਿਆਂ ਵਿੱਚੋਂ 2.5 ਘੰਟੇ ਤੁਸੀਂ ਘਰ ਬਹਿ ਕੇ ਆਪਦਾ ਤੁਸੀਂ ਪਾਠ ਪੂਜਾ ਕਰ ਨਿਤਨੇਮ ਕਰਨਾ ਹੈਗਾ, ਵਾਹਿਗੁਰੂ ਦਾ ਨਾਮ ਜਪਣਾ ਹੈਗਾ।
ਅੱਗੇ ਉਹਨਾਂ ਨੇ ਵੰਡ ਛਕਣ ਦੀ ਗੱਲ ਕਹੀ। ਵੰਡ ਛਕਣ ਦੀ ਗੱਲ ਇਹ ਨਹੀਂ ਗਾ ਮੰਨ ਲਓ ਕੋਈ ਬੰਦਾ ਕੰਮ ਕਰਦਾ, ਉਹਦੀ ਕਮਾਈ ਦਾ ਕੋਈ ਲੰਗਰ ਲਾ ਦਿੰਦਾ, ਇਸ ਤਰ੍ਹਾਂ ਨਹੀਂ ਸੀ। ਉਹ ਜਾਣੀ ਕਿ ਜਿਹੜੀਆਂ ਪ੍ਰੋਬਲਮਾਂ ਹੁੰਦੀਆਂ ਸੀ ਪਿੰਡਾਂ ਦੇ ਵਿੱਚ, ਘਰਾਂ 'ਤੇ ਰਿਸ਼ਤੇਦਾਰੀਆਂ ਵਿੱਚ ਵਿਆਹ ਹੁੰਦਾ ਸੀ, ਉਦੋਂ ਨਿਉਂਦਾ ਇਕੱਠਾ ਕਰਦੇ ਸੀਗੇ, ਜਾਣੀ ਇੱਕ ਤਰ੍ਹਾਂ ਦੀ ਹੈਲਪ ਹੋ ਜਾਂਦੀ ਸੀਗੀ। ਇਹ ਬਹੁਤ ਵਧੀਆ ਪ੍ਰੋਸੀਜਰ ਸੀਗਾ। ਉਸ ਤੋਂ ਬਾਅਦ ਇਹ ਸੀਗੀ ਗੁਰੂ ਨਾਨਕ ਦੀ ਵਿਚਾਰਧਾਰਾ, ਜਿਹੜੀ ਕਿ ਹਰ ਇੱਕ ਨੂੰ ਸਮਝਣੀ ਚਾਹੀਦੀ ਹੈਗੀ ਆ। ਅੱਗੇ ਗੱਲ ਕਰਦੇ ਹਾਂ ਗੁਰੂ ਗੋਬਿੰਦ ਸਿੰਘ ਜੀ ਦੀ ਵਿਚਾਰਧਾਰਾ ਦੀ। ਗੁਰੂ ਨਾਨਕ ਦੀ ਵਿਚਾਰਧਾਰਾ ਸਪੇਸ ਕ੍ਰੀਏਟ ਕਰਦੀ ਹੈਗੀ ਆ, ਇਹਦੀ ਕੋਈ ਲਿਮਟ ਨਹੀਂ ਗੀ। ਇਹ ਜਾਣੀ ਕਿ ਇਨਫਿਨਿਟੀ ਤੱਕ ਚੱਲਦੀ, ਇਹਦਾ ਕੋਈ ਐਂਡ ਨਹੀਂ ਗਾ। ਜਿਹੜੀ ਗੁਰੂ ਗੋਬਿੰਦ ਦੀ ਵਿਚਾਰਧਾਰਾ ਹੈਗੀ ਆ, ਉਹਨਾਂ ਨੇ ਆਪਣੀ ਫੌਜ ਬਣਾਈ, ਕਿਉਂਕਿ ਉਹਨਾਂ ਨੂੰ ਬਣੀ ਬਣਾਈ ਸਪੇਸ ਚਾਹੀਦੀ ਹੁੰਦੀ ਹੈਗੀ ਆ। ਉਦੋਂ ਤੱਕ ਬਹੁਤ ਸਾਰੇ ਲੋਕ ਜਿਵੇਂ ਕਿ ਹਿੰਦੂ, ਮੁਸਲਮਾਨ, ਹੋਰ ਸਾਰੇ ਜੁੜ ਚੁੱਕੇ ਸੀ। ਇੱਕ ਬਹੁਤ ਵੱਡਾ ਇੱਕ ਗੁਰੂ ਨਾਨਕ ਦਾ ਪਰਿਵਾਰ ਬਣ ਚੁੱਕਾ ਸੀਗਾ। ਗੁਰੂ ਗੋਬਿੰਦ ਸਿੰਘ ਜੀ ਨੂੰ ਇੱਕ ਬਣੀ ਬਣਾਈ ਸਪੇਸ ਮਿਲੀ, ਜਿਨ੍ਹਾਂ ਨੇ ਆਪਣੀ ਫੌਜ ਬਣਾਈ, ਕਾਨੂੰਨ ਬਣਾਇਆ ਆਪਣਾ ਉਹਨਾਂ ਨੇ, ਜਾਣੀ ਕਿ ਉਹਨਾਂ ਨੇ ਆਪਣਾ ਕਾਨੂੰਨ ਬਣਾਇਆ ਜਿਹਦੇ ਵਿੱਚ ਕੋਈ ਵੀ ਜ਼ੁਲਮ ਕਰਦਾ ਸੀ, ਕਿਸੇ ਨਾਲ ਧੱਕਾ ਕਰਦਾ ਸੀ ਜਾਂ ਕਿਸੇ ਦੀ ਬੇਪਤੀ ਕਰਦਾ ਸੀ ਜਾਂ ਲੁੱਟਾਂ ਖੋਹਾਂ ਕਰਦਾ ਸੀ, ਕਿਸੇ ਦਾ ਕਤਲ ਯਾਨੀ ਕਿ ਉਹਨੂੰ ਸਜ਼ਾ ਦਿੱਤੀ ਜਾਂਦੀ ਸੀ। ਇਹ ਜਿਹੜੀ ਵਿਚਾਰਧਾਰਾ ਇਹ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਇਹ ਚੱਲੀ ਬਹਾਦਰ ਸ਼ਾਹ ਤੱਕ। ਅੱਗੇ ਅੰਗਰੇਜ਼ ਆਏ, 200 ਸਾਲ ਉਹਨਾਂ ਨੇ ਰਾਜ ਕੀਤਾ, ਉਦੋਂ ਵੀ ਇਹ ਕੰਮ ਕਰਦੀ ਸੀਗੀ। 1947 ਵਿੱਚ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਇਹ ਇਸ ਵਿਚਾਰਧਾਰਾ ਨੇ ਆਪਣਾ ਕੰਮ ਕਰਨਾ ਬੰਦ ਕਰ ਦਿੱਤਾ ਸੀ, ਕਿਉਂਕਿ ਦੇਸ਼ ਆਜ਼ਾਦ ਹੋ ਗਏ ਸੀਗੇ, ਕਾਨੂੰਨ ਬਣ ਚੁੱਕਾ ਸੀਗਾ, ਫੌਜ ਬਣ ਗਈ ਸੀਗੀ, ਫਿਰ ਪੁਲਿਸ ਮਹਿਕਮਾ ਆ ਗਿਆ ਸੀ, ਡਿਪਾਰਟਮੈਂਟ ਬਣ ਗਏ ਸੀਗੇ, ਏਜੰਸੀਆਂ ਆ ਗਈਆਂ ਸੀਗੀਆਂ, ਜਿਹਦੇ ਵਿੱਚ CRP BS force ਆ ਗਈ ਸੀਗੀ। ਇਹਦੇ ਵਿੱਚ ਕੋਈ ਬੰਦਾ ਕਾਨੂੰਨ ਨੂੰ ਆਪਣੇ ਹੱਥ ਵਿੱਚ ਨਹੀਂ ਸੀ ਲੈ ਸਕਦਾ। ਕੋਈ ਬੰਦਾ ਕ੍ਰਾਈਮ ਕਰਦਾ ਸੀਗਾ, ਉਹੀ ਗੱਲ ਦੁਬਾਰਾ ਆ ਜਾਂਦੀ, ਕੋਈ ਮੰਨ ਲਓ ਕਿ ਜਾਨੀ ਮਾਲੀ ਨੁਕਸਾਨ ਕਰਦਾ ਜਾਂ ਕਿਸੇ ਦੀ ਇੱਜ਼ਤ ਲੁੱਟਦਾ, ਉਹ ਕਾਨੂੰਨ ਹੀ ਉਹਨੂੰ ਸਜ਼ਾ ਦਿੰਦਾ ਸੀਗਾ। ਜਿਵੇਂ ਕਿ ਅਸੀਂ ਗੱਲ ਕਰਦੇ 84 ਦੇ ਵਿੱਚ ਜੋ ਕੁਝ ਹੋਇਆ ਅਸੀਂ ਸਾਰੇ ਜਾਣੂ ਆ, ਇਸੇ ਤਰ੍ਹਾਂ 22-23 ਦੇ ਵਿੱਚ ਹੋਇਆ। ਹੁਣ ਵੀ ਪੰਜਾਬ ਦੇ ਹਾਲਾਤ ਇਸ ਤਰ੍ਹਾਂ ਹੀ ਹਨ। ਹੁਣ ਮੰਨ ਲਓ ਇੱਕ ਬੰਦਾ ਕੋਈ ਬਲਾਤਕਾਰ ਕਰਦਾ, ਦੂਸਰੇ ਨੂੰ ਕੁੱਟਮਾਰ ਕਰਦੇ ਆ, ਉਹ ਦੋਨੇ ਹੀ ਸਜ਼ਾ ਦੇ ਹੱਕਦਾਰ ਹੋ ਜਾਂਦੇ ਹੈਗੇ ਆ, ਕਿਉਂਕਿ ਕਾਨੂੰਨ ਤੋਂ ਉੱਤੋਂ ਕੁਝ ਵੀ ਨਹੀਂ ਹੈਗਾ। ਅੱਗੇ ਅਸੀਂ ਇਹ ਗੱਲ ਕਰਦੇ ਹੈਗੇ ਆ, ਸਾਰਿਆਂ ਨੂੰ ਇਹਦੇ ਬਾਰੇ ਸਮਝਣ ਦੀ ਜ਼ਰੂਰਤ ਹੈਗੀ ਆ, ਕਾਨੂੰਨ ਬਾਰੇ ਪਤਾ ਹੋਣਾ ਚਾਹੀਦਾ ਸੀ ਕੀ ਗਲਤ ਹੈ, ਕੀ ਸਹੀ ਹੈ, ਸਾਨੂੰ ਇਹਦੇ ਬਾਰੇ ਜਾਣਕਾਰੀ ਹੋਣੀ ਜ਼ਰੂਰੀ ਹੁੰਦੀ ਹੈਗੀ ਆ। ਇਸੇ ਤਰ੍ਹਾਂ ਗੁਰੂ ਨਾਨਕ ਦੀ ਵਿਚਾਰਧਾਰਾ ਵਾਲੀ ਟ੍ਰਾਇੰਗਲ ਪਾਰਟੀ ਪੰਜਾਬ, ਜਿਹਨੇ ਕਿ ਕਿਸਾਨਾਂ ਦੀ, ਮਜ਼ਦੂਰਾਂ ਦੀ, ਛੋਟੇ ਦੁਕਾਨਦਾਰਾਂ ਦੀ ਗੱਲ ਕਰੀ ਹੈਗੀ ਆ, ਬਰਾਬਰਤਾ ਦੀ ਗੱਲ ਕਰੀ ਹੈਗੀ ਆ, ਫ੍ਰੀ ਐਜੂਕੇਸ਼ਨ ਦੀ ਗੱਲ ਕਰੀ ਹੈਗੀ ਆ, ਪੜ੍ਹਾਈ ਦੀ ਗੱਲ ਕਰੀ ਹੈਗੀ ਆ, ਜਾਂ ਇਹਦੇ ਵਿੱਚ ਹਰ ਇੱਕ ਦੀ ਜਿਹੜੀ ਦਿਹਾੜੀ ਹੈਗੀ ਆ ਉਹ ਵਧਣੀ ਚਾਹੀਦੀ ਹੈ, ਯਾਨੀ ਕਿ 1600 ਦੀ ਗੱਲ ਕਰੀ ਹੈਗੀ ਆ। ਕਿਉਂਕਿ ਇਹਦੇ ਵਿੱਚ ਕ੍ਰਾਈਮ ਕਿਉਂ ਹੁੰਦਾ? ਕਿਉਂਕਿ ਬੇਰੁਜ਼ਗਾਰੀ ਬਹੁਤ ਜ਼ਿਆਦਾ ਹੈਗੀ ਆ, ਅਨਪੜ੍ਹਤਾ ਵੀ ਹੈਗੀ ਆ, ਮਹਿੰਗਾਈ ਬਹੁਤ ਜ਼ਿਆਦਾ ਵਧੀ ਹੋਈ, ਕਿਸੇ ਨੂੰ ਕੰਮ ਨਹੀਂ ਮਿਲਦਾ, ਕਿਸੇ ਦਾ ਕਾਰੋਬਾਰ ਨਹੀਂ ਚੱਲਦਾ। ਬਹੁਤ ਸਾਰੀਆਂ ਇਹਦੇ ਵਿੱਚ ਤਰੁੱਟੀਆਂ ਵੀ ਹਨ ਜਿਹੜੀਆਂ ਅੱਜ ਦੀਆਂ ਸਰਕਾਰਾਂ ਉਹ ਪੂਰੀਆਂ ਨਹੀਂ ਕਰ ਸਕੀਆਂ। ਲੋਕ ਵੀ ਚਾਹੁੰਦੇ ਹੈਗੇ ਆ, ਪਰ ਸਰਕਾਰਾਂ ਵੀ ਮਜਬੂਰ ਆ ਅਤੇ ਲੋਕ ਵੀ ਮਜਬੂਰ ਹੈਗੇ ਆ। ਮੇਨ ਕਾਰਨ ਇਹ, ਅਗਰ ਸਾਰੇ ਲੋਕਾਂ ਨੂੰ ਰੁਜ਼ਗਾਰ ਮਿਲ ਜਾਵੇ, ਆਪਣਾ ਆਪਣਾ ਘਰ ਮਿਲ ਜਾਵੇ, ਵਧੀਆ ਉਹਨਾਂ ਨੂੰ ਨੌਕਰੀ ਮਿਲ ਜਾਵੇ, ਐਜੂਕੇਸ਼ਨ ਫਰੀ ਹੋ ਜਾਵੇ, ਇਹ ਸਾਰਾ ਕੁਝ ਹੋ ਜਾਵੇ ਤਾਂ ਕ੍ਰਾਈਮ ਦਰ ਜ਼ੀਰੋ ਵੀ ਹੋ ਸਕਦੀ ਹੈਗੀ ਆ। ਇਹਦੇ ਵਿੱਚ ਕੋਈ ਸ਼ੱਕ ਦੀ ਗੁੰਜਾਇਸ਼ ਹੀ ਨਹੀਂ ਰਹਿੰਦੀ। ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਹਾਂ, ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਸਮਝੋ, ਗੁਰੂ ਗੋਬਿੰਦ ਸਿੰਘ ਦੀ ਵਿਚਾਰਧਾਰਾ ਨੂੰ ਸਮਝੋ ਅਤੇ ਟ੍ਰਾਇੰਗਲ ਪਾਰਟੀ ਜਿਹੜੇ ਏਜੰਡੇ ਹੈਗੇ ਆ, ਤੁਸੀਂ ਉਹਨਾਂ ਨੂੰ ਵੀ ਸਮਝਣ ਦੀ ਕੋਸ਼ਿਸ਼ ਕਰੋ। ਬਾਕੀ ਤੁਸੀਂ ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ ਜਾਂ ਤੁਸੀਂ ਸਾਡੇ ਦਫ਼ਤਰ ਵਿੱਚ ਆ ਕੇ ਜਾਣਕਾਰੀ ਲੈ ਸਕਦੇ ਹੋ। ਸਾਡਾ YouTube channel triangle party Punjab ਅਤੇ Sohna Punjab ਹੈ, ਫੇਸਬੁੱਕ ਪੇਜ ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਸ਼ੇਅਰ ਕਰੋ, ਲਾਈਕ ਕਰੋ। ਬੈਲ ਦੀ ਘੰਟੀ ਨੂੰ ਦਾ ਬਟਨ ਵੀ ਦਬਾਓ ਤਾਂ ਜੋ ਤੁਹਾਨੂੰ ਆਉਣ ਵਾਲੀ ਇਨਫੋਰਮੇਸ਼ਨ ਵਾਲੀ ਵੀਡੀਓ ਤੁਹਾਨੂੰ ਮਿਲ ਸਕੇ। ਸਾਰਿਆਂ ਨੂੰ ਜੀ ਆਇਆਂ ਆਖਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।